ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਿੱਕੋਸਰਾਏ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ। ਘਰ ਦੇ ਪਸ਼ੂ ਰੱਖੇ ਜਿਹੜੇ ਵੀਰ ਜੀ ਉਹਨਾਂ ਦੇ। ਆਹ ਦੇਖ ਸਕਦੇ, ਇੱਧਰ ਵੀ ਆ ਗਾਵਾਂ ਬੱਝੀਆਂ ਵਾ, ਇੱਧਰ ਵੀ ਆ ਮੱਝਾਂ ਬੱਝੀਆਂ ਵਾ। ਦੁੱਧ ਦਾ ਕੰਮ ਹੈ ਜਿਹੜਾ ਵੀਰ ਜੀ ਉਹਨਾਂ ਦਾ। ਤੇ ਆ ਮੱਝਾਂ ਸਾਰੀਆਂ ਕੋਈ ਨੀਲੀ ਰਾਵੀ ਦੀ ਆ, ਕੋਈ ਮੋਹਰਾ ਦੀ ਆ। ਚੰਗੇ ਦੁੱਧ ਵਾਲੀਆਂ ਮੱਝਾਂ ਜਿਹੜੀਆਂ ਸਾਰੀਆਂ ਰੱਖੀਆਂ ਚੰਗੇ ਕੱਦ ਕਾਠ 'ਚ, ਤੇ ਇਹ ਗਾਵਾਂ ਵੀ ਜਿਹੜੀਆਂ ਚੰਗੀਆਂ ਵਾ। ਤੇ ਦੁੱਧ ਦਾ ਕੰਮ ਹੈ ਵੀਰ ਜੀ ਉਹਨਾਂ ਦਾ। ਤੇ ਅੱਜ ਇੱਕੋ ਮੱਝ ਵੇਚਣੀ ਆ, ਸੂਣ ਵਾਲੀ ਆ। ਤੇ ਬਾਕੀ ਚਲੋ ਕੋਈ ਵੀਰ ਆਪਣੀ ਪਾਸ ਕਰਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੇ।
ਬਾਈ ਜੀ ਚੰਗੀ ਕੱਟੀ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ।
ਨਾਮ ਮੇਰਾ ਜਗਰੂਪ ਸਿੰਘ, ਪਿੰਡ ਨਿੱਕੋ ਸਰਾਏ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ ਅਠਾਸੀ ਸੱਤ ਪੱਚੀ ਛਿਆਨਵੇਂ ਇੱਕ ਸੌ ਇੱਕ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਘਰ ਦੇ ਪਸ਼ੂ ਆਪਣੇ ਫਿਰ ਸਾਰੇ ਦੁੱਧ ਦਾ ਕੰਮ ਨਾ?
ਹਾਂਜੀ ਵੀਰ ਜੀ, ਘਰ ਦੇ ਘਰ ਦੇ। ਹਾਂਜੀ, ਦੁੱਧ ਦਾ।
ਤੇ ਅੱਜ ਇੱਕ ਮੱਝ ਵੇਚਣੀ ਆਪਾਂ, ਤੇ ਇਹ ਕਿਆ ਵੇਚ ਦੇਣੀ ਜੀ?
ਹਾਂਜੀ ਹਾਂਜੀ। ਇਹ ਤੁਹਾਨੂੰ ਪਤਾ ਵੀ ਸਿਆਲ ਆ ਗਿਆ ਗਾੜੀ ਤੇ ਬੰਨਣ ਦੀ ਥੋੜੀ ਪ੍ਰੋਬਲਮ ਆਉਂਦੀ, ਡੰਗਰ ਮੇਰੇ ਕੋਲ ਕਾਫੀ ਨੇ ਤੇ ਨਾਲੇ ਥੋੜੀ ਲੇਬਰ ਦੀ ਪ੍ਰੋਬਲਮ, ਇਕੱਲੇ ਨੂੰ ਕੰਮ ਕਰਨਾ ਪੈਂਦਾ ਤੇ ਫਿਰ ਹਿਸਾਬ ਨਾਲ ਹੀ ਥੋੜਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਆਹੋ, ਜਾਨਵਰ ਵੀ ਚੰਗੇ ਆ ਤੇ ਗਿਣਤੀ 'ਚ ਵੀ ਆ ਹਨਾ।
ਹਾਂਜੀ ਹਾਂਜੀ।
ਬਾਕੀ ਵੈਸੇ ਘਰੇ ਵੀ ਜਿੰਨੇ ਰੱਖੇ ਸਾਰੇ ਚੰਗੇ ਦੁੱਧ ਵਾਲੀਆਂ ਜਾਪਦੀਆਂ ਵਾ ਹਨਾ।
ਹਾਂਜੀ ਹਾਂਜੀ। ਹਾਂਜੀ
ਉਹ ਗਾਵਾਂ ਵੀ ਉਹ ਚੰਗੀਆਂ ਵਾ ਚਲੋ। ਤੇ ਅੱਜ ਇੱਕ ਮੱਝ ਜਿਹੜੀ ਵੇਚ ਦੇਣੀ ਆ।
ਹਾਂਜੀ।
ਠੀਕ ਆ। ਕਿੰਨਵਾਂ ਕੁ ਸੂਆ ਸੂਣਾ ਇਹਨੇ?
ਇਹ ਵੀਰ ਜੀ ਤੀਜੇ ਸੂਏ ਸੂਰੀ ਜੀ।
ਤੀਸਰਾ ਸੂਆ ਸੂਣਾ ਆ। ਤੇ ਪਿਛਲੇ ਸੂਏ ਕਿੰਨਾ ਦੁੱਧ ਚੋਇਆ ਫਿਰ ਇਹਦੇ ਕੋਲੋਂ?
ਇਹ ਚੌਦਾਂ ਕਿਲੋ ਦੁੱਧ ਚੋਇਆ ਜੀ।
ਚੌਦਾਂ ਲੀਟਰ ਚੋਇਆ ਹੱਥੀਂ ਆਪ।
ਹਾਂਜੀ, ਪਹਿਲੇ ਸੂਏ ਨੇ ਤਾਂ ਬਾਰਾਂ ਕਿਲੋ, ਦੂਜੇ ਸੂਏ ਚੌਦਾਂ ਕਿਲੋ, ਤੇ ਹੁਣ ਵੀ ਉਮੀਦ ਕਰਦੇ ਹਾਂ ਵੀ ਚੌਦਾਂ ਕਿਲੋ ਦੁੱਧ ਚਵਾਏਗੀ।
ਅੱਛਾ ਅੱਛਾ, ਚੌਦਾਂ ਲੀਟਰ ਜਿਹੜਾ ਕੱਢੀ ਜਾਊਗੀ ਦੁੱਧ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਚੰਗੇ ਬੋਡੀ ਸਟਰਕਚਰ ਦੀ ਆ।
ਇਹ ਕਰੀਆ ਥੱਲਿਆਂ ਦੇਖ ਸਕਦੇ ਜੇ, ਚੰਗੀ ਬਣਨਦੀ ਆ ਹਾਲੇ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਜੇ ਹਫਤਾ ਕਹਿੰਦੇ ਲੈ ਜਾਣਾ ਇਹਨੇ।
ਪੰਦਰਾਂ ਤਰੀਕ ਨੂੰ ਦਿਨ ਪੂਰੇ ਹੋ ਗਏ।
ਹਾਂ, ਜੇ ਕੁਛ ਕੁਛ ਭਲਾਂ ਜਿਹੜੀਆਂ ਹਵਾਨੇ ਤੇ ਪੈਂਦੀਆਂ ਵਾ, ਤੇ ਆ ਮਿਲਕ ਵੇਨ ਵੀ ਚੰਗੀ ਲੱਗੀ ਆ। ਕਿੰਨੇ ਕਦੋਂ ਦਿਨ ਪੂਰੇ ਹੋਣੇ ਵੀਰ ਜੀ ਇਹਦੇ?
ਇਹ ਪੰਦਰਾਂ ਤਰੀਕ ਨੂੰ ਵੀਰ ਜੀ।
ਪੰਦਰਾਂ ਤਰੀਕ ਨੂੰ, ਮਤਲਬ ਹਫਤੇ ਦੇ ਲਾਗੇ ਬੰਨੇ ਖੁੱਲਾ ਡੁੱਲਾ ਟਾਈਮ ਇਹਨੇ ਲੈ ਜਾਣਾ ਵਾਗੇ।
ਹਾਂਜੀ, ਕੁਝ ਦਿਨ ਉੱਤੇ ਵੀ ਖੜ ਸਕਦੀ ਹੈ। ਹਾਂਜੀ ਹਾਂਜੀ। ਹਾਂਜੀ, ਹਫ਼ਤੇ ਨੂੰ ਖੁੱਲੀ ਬਣ ਜੇਗੀ।
ਠੀਕ ਹੈ ਜੀ।
ਹਾਂਜੀ।
ਖੋਲੋ ਹਾਂ ਫਿਰ ਤੋਰੀਏ ਇੱਕ ਵਾਰੀ ਇਹਨੂੰ। ਬਾਕੀ ਚਲੋ ਥੱਲਿਓਂ ਚੰਗੀ ਬਣਨਦੀ ਆ।
ਇੱਧਰ ਨਾ ਇੱਧਰ ਭਲੀ ਮਾਨਸ ਹੈ।
ਸਿੰਗ ਥੋੜਾ ਜਿਹਾ ਇਹਨੇ ਤਾਂ ਨੂੰ ਕਰਕੇ ਮੋੜਿਆ ਵਾ, ਚਲੋ ਖੁੱਲੇ ਸਿੰਗ ਦੀ ਆ। ਬਾਕੀ ਸਰੀਰੋਂ ਚੰਗੀ, ਥੱਲਿਓਂ ਚੰਗੀ ਬਣਨ ਦੀ। ਭਲਾ ਭੁਲਾ ਹਵਾਨੇ ਤੇ ਦਈਆਂ ਪੈਣ, ਇੱਕ ਪਾਸੇ ਥੋੜੀ ਜਿਹੀ ਭਲ ਵੀ ਆ। ਲੈ ਜਾ।
ਨਾ ਨਾ।
ਬਾਕੀ ਸਿੰਗ ਕਿਸੇ ਵੀਰ ਨੇ ਛੋਟਾ ਕਰਾਉਣਾ ਹੋਵੇ ਵੀ ਤੇ ਉਹ ਹੋ ਵੀ ਜਾਊਗਾ।
ਵੀਰ ਜੀ, ਤੁਸੀਂ ਕੀ ਕਹਿੰਦੇ ਸੀ ਵੀ ਕੀ ਚਾਹੀਦਾ ਸੀ ਤੁਹਾਨੂੰ?
ਸਾਨੂੰ ਨਾ ਇੱਕ ਨਾ ਗੁੜ ਕੱਢਣ ਵਾਲਾ ਵੇਲਣੇ ਦੀ ਲੋੜ ਆ, ਤੇ ਜੇ ਸਾਨੂੰ ਸਾਰਾ ਸੈੱਟ ਮਿਲ ਜੇ ਤਾਂ ਬਹੁਤ ਵਧੀਆ ਹੋ ਸਕਦਾ।
ਅੱਛਾ, ਤੇ ਮਤਲਬ ਜੇ ਕਿਸੇ ਨੇ ਵੇਚਣਾ ਵਾ ਤੇ ਉਹ ਵੀ ਤੁਹਾਡੇ ਨਾਲ ਸੰਪਰਕ ਕਰ ਲੇ ਹਨਾ, ਗੁੜ ਵਾਲਾ ਵੇਲਣਾ ਜੇ ਕਿ।
ਸੰਪਰਕ ਕਰ ਸੰਪਰਕ ਕਰ ਲੈ। ਹਾਂ, ਘਰੇਲੂ ਵੇਲਣਾ ਹੋਵੇ, ਵਪਾਰੀ ਬੰਦਾ ਨਾ ਹੋਵੇ।
ਹਾਂ, ਅੱਛਾ, ਚਲੋ ਭਾਵੇਂ ਘਰੇਲੂ ਹੋਵੇ ਭਾਵੇਂ ਜਿਸ ਤਰ੍ਹਾਂ ਹਨਾ, ਮਤਲਬ ਚੰਗਾ ਵੇਲਣਾ ਹੋਵੇ ਕਿ ਬਸ ਕਹਿਣ ਦਾ ਭਾਵ ਇਹ ਆ ਵੀ ਹਨਾ, ਤੇ ਉਹ ਕੋਈ ਕਨੈਕਟ ਕਰ ਲੇ, ਫੋਨ ਕਰ ਲੇ ਤੁਹਾਨੂੰ ਹਨਾ, ਨੰਬਰ ਤੇ ਆਉਣ ਹੀ ਦਿਆ ਵਾ, ਗੁੜ ਵਾਲਾ ਵੇਲਣਾ ਵੇਚਣਾ ਹੋਵੇ ਤੇ।
ਹਾਂਜੀ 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 ਚੰਗਾ ਵੇਲਣਾ ਹੋਵੇ ਉਹ ਕਨੈਕਟ ਕਰ ਲੈ ਸਾਡੇ ਨਾਲ। ਹਾਂਜੀ ਹਾਂਜੀ ਨੰਬਰ। ਹਾਂਜੀ
ਉਸ ਤਰ੍ਹਾਂ ਵੀਰ ਜੀ ਥਣਾ ਥੁਣਾ ਦੀ ਓਕੇ ਜੇ ਸਾਰੀ?
ਵੀਰ ਜੀ, ਥਣਾਂ ਦੀ, ਪਿੱਛੇ ਦੀ ਭਾਰ ਦੀ ਗਰੰਟੀ, ਚੌਦਾਂ ਕਿਲੋ ਦੁੱਧ ਦੀ ਗਰੰਟੀ ਆ।
ਅੱਛਾ ਅੱਛਾ
ਜੇ ਕਿਸੇ ਮੇਰੇ ਵੀਰ ਨੇ ਚਵਾ ਕੇ ਖੜਨੀ ਆ, ਆਪਣਾ ਸਾਈ ਬਿਆਨਾ ਪਾ ਦੇ, ਜਿੱਦਣ ਸੂੰਦੀ ਆ ਚੌਦਾਂ ਕਿਲੋ ਦੁੱਧ ਤੇ ਚਾੜ ਕੇ ਤੇ ਫਿਰ ਲੈ ਜੇ।
ਅੱਛਾ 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 ਅੱਛਾ, ਮਤਲਬ ਘਰੋਂ ਚਵਾ ਕੇ ਵੀ ਦੇ ਦੋਗੇ?
ਹਾਂਜੀ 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 ਅੱਜ ਤੋਂ ਕੋਈ ਦੋ ਤਿੰਨ ਮਹੀਨੇ ਪਹਿਲਾਂ ਤੁਹਾਡੇ ਚੈਨਲ ਤੇ ਇੱਕ ਗਾਂ ਪਾਈ ਸੀ, ਉਹਦਾ ਅਸੀਂ ਵੀਹ ਲੀਟਰ ਕਿਹਾ ਸੀ।
ਹਾਂਜੀ ਹਾਂਜੀ ਹਾਂਜੀ,
ਉਹਨਾਂ ਦਾ ਬਾਅਦ ਚ ਫੋਨ ਆਇਆ ਵੀ ਇਹ ਗਾਂ ਤੇਈ ਚੌਵੀ ਲੀਟਰ ਦੁੱਧ ਦੇਣ ਡਈ ਆ।
ਠੀਕ ਆ।
ਹਾਂਜੀ
ਆਹੋ, ਉਦੋਂ ਗਰਮੀਆਂ ਸ਼ੁਰੂ ਹੋਣ ਤੋਂ ਪਹਿਲਾਂ ਪਾਈ ਸੀ ਉਦੋਂ, ਤੇ ਸਾਹੀਵਾਲ ਗਾਂ ਪਾਈ ਸੀ ਤੇ ਉਹ ਵੇਗੀ ਸੀ ਉਦੋਂ ਫਿਰ ਹਨਾ?
ਹਾਂਜੀ ਹਾਂਜੀ ਸਾਹੀਵਾਲ ਸੀ। ਹਾਂਜੀ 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 ਵੇਗੀ ਵੇਗੀ, ਬਹੁਤ ਵਧੀਆ ਵੇਗੀ, ਬੜੇ ਫੋਨ ਆਏ ਉਹਦੇ ਬਾਅਦ ਚ ਵੀ।
ਉਦੋਂ ਵੀ ਆਹੋ ਤੁਸੀਂ ਠੀਕ ਆ, ਵੀਹ ਲੀਟਰ ਦੇ ਲਾਗੇ ਬੰਨੇ ਦੱਸਿਆ ਸੀ ਤੇ ਠੀਕ ਆ।
ਹਾਂਜੀ, ਤੇਈ ਚੌਵੀ ਚ ਵਗ ਗਈ। ਹਾਂਜੀ
ਤੇ ਇਹਦਾ ਮਤਲਬ ਇਹ ਆ ਵੀ ਜੇ ਕੋਈ ਸੌਦਾ ਕਰ ਲੂਗਾ ਤੇ ਅੱਜ ਸਾਈ ਬਿਆਨਾ ਪਾ ਦੇ ਤੇ ਚੌਦਾਂ ਲੀਟਰ ਚਵਾ ਕੇ ਵੀ ਦੇ ਦੋਗੇ ਹਨਾ?
ਹਾਂਜੀ ਹਾਂਜੀ ਚਵਾ ਕੇ ਦੇ ਦਾਂਗੇ ਜੀ।
ਤੇ ਜੇ ਕਿਸੇ ਨੇ ਇਸ ਤਰ੍ਹਾਂ ਖੜਨੀ ਤੇ ਇਸ ਤਰ੍ਹਾਂ ਲੈ ਜੇ ਹਨਾ?
ਹਾਂਜੀ, ਉਹ ਉਹਦਾ ਮੁੱਲ ਫਿਰ ਹੋਰ ਹੋ ਜਾਏਗਾ ਜੇ ਸਾਂਭ ਪੈ ਗਈ ਤੇ ਇੱਦਾਂ ਥੋੜ੍ਹਾ ਲੈਸ।
ਅੱਛਾ, ਹਾਂਜੀ ਹਾਂਜੀ, ਉਹ ਥੋੜ੍ਹਾ ਪਤਾ ਉਨੀ ਕਿੱਦਾਂ ਸਾਂਭ ਦਾ ਜਿਹੜਾ ਫਰਕ ਪੈ ਜਾਊਗਾ।
ਹਾਂਜੀ, ਫਰਕ ਪੈ ਜਾਏਗਾ। ਹਾਂਜੀ ਹਾਂਜੀ
ਤੇ ਇਹਦਾ ਹੁਣ ਕੀ ਮੁੱਲ ਜੇ?
ਹੁਣ ਮੁੱਲ ਤੇ ਕਰਦੇ ਪਚਾਸੀ ਕੁ ਹਜ਼ਾਰ ਰੁਪਈਆ।
ਪਚਾਸੀ ਹਜ਼ਾਰ।
ਹਾਂਜੀ, ਲੋਕੀ ਤਾਂ ਲੱਖ ਲੱਖ ਡੇਢ ਡੇਢ ਲੱਖ ਵੀ ਕਰੀ ਜਾਂਦੇ ਚੌਦਾਂ ਕਿੱਲੋ ਵਾਲੀ ਦਾ, ਪਤਾ ਨਹੀਂ ਉਹਨੇ ਅੱਠ ਕਿੱਲੋ ਦੇਣਾ ਕਿ ਦੋ ਕਿੱਲੋ ਦੇਣਾ, ਪਰ ਅਸੀਂ ਤਾਂ ਚੋਈ, ਸਾਨੂੰ ਪਤਾ ਸਾਡਾ ਘਰ ਦਾ ਕੰਮ ਆ।
ਹਾਂਜੀ, ਠੀਕ ਹੈ। ਹਾਂਜੀ, ਤੇ ਇਹ ਆ ਵੀ ਚਲੋ ਉਹ ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਹਰ ਕੋਈ ਚੀਜ਼ ਦਾ ਹੀ ਮੁੱਲ ਕਰਦਾ ਵਾ, ਆਪਾਂ ਐਵੇਂ ਨਹੀਂ ਆਪਾਂ ਕਹਿ ਸਕਦੇ ਵੀ ਹਨਾ ਵੀ ਉਹ ਇਸ ਤਰ੍ਹਾਂ, ਉਹ ਤੇ ਚੀਜ਼ ਦਾ ਜਿਹੜੀ ਮੁੱਲ ਪੈਣਾ ਹਨਾ।
ਹਾਂਜੀ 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 ਸਾਰਾ ਕੁਝ ਵੇਖਣਾ, ਚੀਜ਼ ਦਾ ਮੁੱਲ ਪੈਣਾ। ਹਾਂਜੀ ਹਾਂਜੀ
ਤੇ ਇਹ ਆਪਾਂ ਜਿਹੜਾ ਵਾ ਪਚਾਸੀ ਚੋਂ ਕਿੰਨਾ ਛੱਡਣਾ ਫਿਰ?
ਪਚਾਸੀ ਚੋਂ ਦੋ ਛੱਡ ਦੀ।
ਨਹੀਂ, ਪੂਰੇ ਅੱਸੀ ਹਜ਼ਾਰ ਦੀ ਦੇ ਦਈਏ ਜਿੱਥੇ ਵਿਕਣੀ ਆ ਇਹ।
ਚਲੋ ਫਿਰ ਮਾਨਤਾ ਨਹੀਂ ਹੋਣਾ ਜੇ ਥੋੜ੍ਹਾ ਬਹੁਤਾ।
ਠੀਕ ਆ। ਤੇ ਇਹ ਆ ਵੀ ਕੋਈ ਸੌਦਾ ਕਰ ਲੇ, ਸੌਦਾ ਕਰ ਲੇ ਤੇ ਦੁੱਧ ਚਵਾ ਕੇ ਲੈ ਜੇ ਭਾਵੇਂ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਜਿਹੜਾ ਘਰੋਂ ਚਵਾ ਦੋਗੇ, ਤੇ ਦੁੱਧ ਜਦੋਂ ਪੂਰਾ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਆਪਣੀ ਸਾਈ ਲੈ ਜੇ ਹਨਾ।
ਹਾਂਜੀ, ਸੌਦਾ ਕਰ ਲਈ। ਹਾਂਜੀ ਹਾਂਜੀ, ਚੌਦਾਂ ਕਿੱਲੋ ਦੁੱਧ ਚਵਾ ਦਾਂਗੇ ਜੀ। ਜ਼ਰੂਰ ਜ਼ਰੂਰ। ਹਾਂਜੀ ਹਾਂ, ਠੰਡੀ ਸੀਲ ਆ, ਦੂਜੇ ਸੂਏ ਚੌਦਾਂ ਕਿੱਲੋ ਦਿੱਤਾ ਇਹਨੇ।
ਤੇ ਜੇ ਉਸ ਤਰ੍ਹਾਂ ਵੀ ਕਿਸੇ ਨੇ ਸਵਾ ਕੇ ਵੀ, ਜਿਸ ਤਰ੍ਹਾਂ ਮੰਨ ਲਓ ਕਈ ਵਾਰੀ ਹੁੰਦਾ ਵੀ ਦੋ ਚਾਰ ਦਿਨ ਸਾਂਭ ਦੋ, ਜਦੋਂ ਸੂਗੀ ਉਦੋਂ ਲੈ ਜਾਂਗੇ ਹਨਾ, ਤੇ ਉਹ ਵੀ ਉਹ ਵੀ ਕਰ ਲੋਗੇ ਹਨਾ?
ਕੋਈ ਚੱਕਰ ਨਹੀਂ ਜੀ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ ਥਣਾਂ ਦੀ, ਭਾਰ ਦੀ, ਪਿੱਛੇ ਦੀ ਸਾਡੀ ਗਰੰਟੀ ਹੈ।
ਵੀ ਜਿਸ ਤਰ੍ਹਾਂ ਸੌਦਾ ਕੋਈ ਕਰ ਲੇ, ਭਾਵੇਂ ਕਿਸੇ ਨੇ ਸਵਾ ਕੇ ਵਿੱਚ ਸਵਾ ਕੇ ਖੜਨੀ ਆ, ਸਵਾ ਕੇ ਲੈ ਜੇ, ਦੁੱਧ ਚਵਾ ਕੇ ਖੜਨੀ ਦੁੱਧ ਚਵਾ ਕੇ ਲੈ ਜੇ, ਕਿਸੇ ਨੇ ਇਸ ਤਰ੍ਹਾਂ ਖੜਨੀ ਤੇ ਇਸ ਤਰ੍ਹਾਂ ਹੀ ਲੈ ਜੇ ਹਨਾ।
ਹਾਂਜੀ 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 ਇੱਦਾਂ ਹੀ ਲੈ ਜੀ। ਹਾਂਜੀ
ਠੀਕ ਹੈ ਜੀ। ਤੇ ਬਾਕੀ ਆ ਤੁਹਾਡੇ ਸਾਹਮਣੇ ਹੀ ਆ ਸਾਰੀਆਂ ਚੀਜ਼ਾਂ ਵੀਰ ਜੀ ਉਹਨਾਂ ਨੇ ਦੱਸਤੀਆਂ ਵਾ। ਤੇ ਹੁਣ ਬਾਕੀ ਅੱਗੇ ਤੁਸੀਂ ਆਪਣੀ ਮਰਜ਼ੀ ਕਰਨੀ ਆ ਵੀ ਕਿਸ ਤਰ੍ਹਾਂ ਤੁਸੀਂ ਖੜਨੀ ਆ, ਇੱਥੋਂ ਇੱਥੋਂ ਚਵਾ ਕੇ ਖੜਨੀ ਆ ਕਿ ਜਾਂ ਘਰੇ ਜਾ ਕੇ ਸਵਾਉਣੀ ਆ। ਬਾਕੀ ਰੇਟ ਫਿਰ ਇਹਦਾ ਉਸ ਹਿਸਾਬ ਨਾਲ ਆਪੇ ਹੋ ਜਾਊਗਾ, ਮਾਨਤਾਨ ਬਾਕੀ ਮੌਕੇ ਤੇ ਖੁੱਲ੍ਹਾ ਹੋ ਜਾਊਗਾ, ਕੋਈ ਵੀਰ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਹਾਂਜੀ ਠੀਕ।